ਪੁਲਿਸ ਦੀ ਗ੍ਰਿਫਤ ਦੇ ਵਿੱਚ ਮੂੰਹ ਢੱਕ ਕੇ ਬੈਠੇ ਇਹ ਵਿਅਕਤੀ ਉਹ ਮੁਲਜ਼ਮ ਨੇ ਜੋ ਇਸ ਮ੍ਰਿਤਕ ਵਿਅਕਤੀ ਦੀ ਮੌਤ ਦੇ ਜ਼ਿੰਮੇਵਾਰ ਨੇ ਅਤੇ ਇਸ ਗੱਲ ਦੀ ਪੁਸ਼ਟੀ Mukeriyan police ਨੇ ਕੀਤੀ ਹੈ, ਜਿਨ੍ਹਾਂ ਦੇ ਵੱਲੋਂ ਇਸ ਅੰਨ੍ਹੇ ਕਤਲ ਦੀ ਗੁੱਥੀ ਨੂੰ 24 ਘੰਟੇ ਦੇ ਅੰਦਰ ਸੁਲਝਾਇਆ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਰਾਹੁਲ ਸ਼ਰਮਾ ਅਤੇ ਸੰਜੀਵ ਕੁਮਾਰ ਨਾਂ ਦੇ ਇਹਨਾਂ ਮੁਲਜ਼ਮਾਂ ਨੇ ਸਾਬਕਾ ਫੌਜੀ ਦਰਸ਼ਨ ਲਾਲ ਨੂੰ ਪਹਿਲਾਂ ਖਾਣ ਪੀਣ ਵਾਲੀ ਚੀਜ਼ ਦੇ ਵਿੱਚ ਕੋਈ ਨਸ਼ੀਲੀ ਵਸਤੂ ਮਿਲਾ ਕੇ ਖਿਲਾਈ ਤੇ ਬਾਅਦ ਦੇ ਵਿੱਚ ਉਸ ਦਾ ਗਲਾ ਘੁੱਟ ਕੇ ਉਸ ਨੂੰ ਨਹਿਰ ਦੇ ਵਿੱਚ ਸੁੱਟ ਦਿੱਤਾ, ਜਿਸ ਦੀ ਲਾਸ਼ ਪੁਲਿਸ ਨੇ ਨਹਿਰ ਦੇ ਵਿੱਚੋਂ ਬਰਾਮਦ ਕਰ ਲਈ ਹੈ।
ਮਿਤੀ 12/3/19 ਨੂੰ ਰਾਹੁਲ ਨੇ ਦਰਸ਼ਨ ਕੁਮਾਰ, ਜਿਹੜਾ ਕਿ ਪਿੰਡ ਹਾਜੀ ਪਿੰਡ ਜਿਹੜਾ ਬਟਾਲੇ ਦਾ ਰਹਿਣ ਵਾਲਾ ਹੈ, ਇਹਦੇ ਕੋਲ ਗੱਡੀ ਚਲਾਉਂਦਾ ਸੀ। ਪਹਿਲਾਂ ਵੀ ਇਹ ਕੋਲ ਆਉਣ ਜਾਣਾ ਹੈਗਾ ਸੀ ਇਹਦਾ। ਰਾਹੁਲ ਨੇ ਕਿਹਾ ਕਿ ਮੇਰੀ ਮਦਰ ਬਿਮਾਰ ਹੈ jalandhar, ਤੇ ਗੱਡੀ ਲੈ ਕੇ Mukeriyan ਆ ਜਾਓ। ਅਤੇ ਉਸ ਤੋਂ ਬਾਅਦ ਰਾਹੁਲ Mukeriyan ਆ ਗਿਆ ਅਤੇ ਦਰਸ਼ਨ ਕੁਮਾਰ ਆਪਣੀ ਗੱਡੀ ਲੈ ਕੇ ਉੱਥੇ ਆ ਗਿਆ। ਅਤੇ ਉੱਥੇ Mukeriyan ਅੱਡੇ ਦੇ ਵਿੱਚ ਇਹਦਾ ਯਾਰ ਦੋਸਤ ਸੀ ਰਾਹੁਲ ਦਾ ਸੰਜੀਵ, ਉਹ ਵੀ ਨਾਲ ਚਲੇ ਗਏ jalandhar. jalandhar ਰਸਤੇ ਵਿੱਚ ਜਾ ਕੇ ਇਹਨਾਂ ਨੇ ਫੈਂਟਾ ਲਈ, ਉਹਦੇ ਵਿੱਚ ਤਿੰਨ ਗੋਲੀਆਂ ਨਸ਼ੀਲੀਆਂ ਮਿਲਾ ਕੇ ਤੇ ਉਹਨੂੰ ਪਿਲਾਤੀਆਂ ਦਰਸ਼ਨ ਕੁਮਾਰ ਨੂੰ। ਉਸ ਤੋਂ ਬਾਅਦ ਇਹ ਚਲੇ ਗਏ jalandhar, ਘੁੰਮੇ ਫਿਰੇ। ਉਸ ਤੋਂ ਬਾਅਦ ਵਾਪਸ ਆ ਗਏ। ਵਾਪਸ ਆਉਣ ਤੋਂ ਬਾਅਦ ਜਦੋਂ ਇਹ ਆਪਣੇ ਚਲਾਂਗ ਅੱਡੇ ਤੋਂ ਜਦੋਂ ਹੁਸ਼ਿਆਰਪੁਰ ਨੂੰ ਜਾ ਰਹੇ ਸੀ, ਬੱਲੋਵਾਲ ਦੇ ਰਸਤੇ 'ਚ ਇਹ ਹੁਸ਼ਿਆਰਪੁਰ, ਫਿਰ ਇਹਨਾਂ ਨੇ ਇੱਕ ਚਾਹ ਪਿਲਾਈ ਉਹਨੂੰ, ਚਾਹ ਦੇ ਵਿੱਚ ਫਿਰ ਗੋਲੀ ਪਿਲਾ ਕੇ ਦਿੱਤੀ, ਜਿਹਦੇ ਨਾਲ ਉਹ ਬੇਹੋਸ਼ ਹੋ ਗਿਆ ਦਰਸ਼ਨ ਕੁਮਾਰ। ਫਿਰ ਉਸ ਤੋਂ ਬਾਅਦ ਦਰਸ਼ਨ ਨੂੰ ਪਿਛਲੇ ਗੱਡੀ 'ਚ ਬਿਠਾ ਕੇ ਉਹਨਾਂ ਨੇ ਉਹਨੂੰ ਗਲਾ ਨੱਪ ਦਿੱਤਾ। ਗਲਾ ਨੱਪਣ ਤੋਂ ਬਾਅਦ ਕਿਰਚ ਕੁਰਚ ਮਾਰ ਕੇ ਉਹਨੂੰ ਜਾਨੋਂ ਮਾਰ ਕੇ, ਉਸ ਤੋਂ ਮਾਰਨ ਤੋਂ ਬਾਅਦ ਇਹਨਾਂ ਨੇ ਉਹਦੀ ਡੈੱਡ ਬੋਡੀ ਲਿਆ ਕੇ 52 ਗੇਟ ਤਲਵਾੜੇ ਸੁੱਟ ਦਿੱਤੀ ਹੈ।
ਬਹਿਰਹਾਲ ਇਹ ਮੁਲਜ਼ਮ ਪੁਲਿਸ ਦੀ ਹਿਰਾਸਤ ਦੇ ਵਿੱਚ ਨੇ ਅਤੇ ਪੁਲਿਸ ਨੇ ਇਹਨਾਂ ਦੇ ਖਿਲਾਫ ਮਾਮਲਾ ਦਰਜ ਕਰ ਦਿੱਤਾ ਹੈ, ਜਿਨ੍ਹਾਂ ਦੇ ਖਿਲਾਫ ਹੁਣ ਬਣਦੀ ਕਾਨੂੰਨੀ ਕਾਰਵਾਈ ਹੋਵੇਗੀ। Mukeriyan ਤੋਂ ਪ੍ਰੇਮ ਕੁਮਾਰ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ 2019 ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ 92563 92563।